ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਇੱਕ ਵਾਰੀ ਫੇਰ ਜਾਮਾ ਮਸਜਿਦ ਦੇ ਮੌਲਾਨਾ ਸਾਹਿਬ, ਇਸ ਦੇ ਨਾਲ ਤਮਾਮ ਉਹ ਮੁਸਲਿਮ ਭਾਈਚਾਰਾ ਇੱਕ ਵਾਰੀ ਫੇਰ ਪੰਜਾਬ ਦੀ ਇਸ ਆਪਦਾ ਘੜੀ ਇੱਕ ਮਿਸਾਲ ਪੈਦਾ ਕੀਤੀ ਹੈ। ਤਾਂ ਅੱਜ ਖਾਸ ਕਰਕੇ ਜਾਮਾ ਮਸਜਿਦ ਦੇ ਵਿੱਚ ਅੱਜ ਉਹਨਾਂ ਦੇ ਜਿਹੜੇ ਆਪਦਾ ਘੜੀ ਜਿਹੜੇ ਲੋਕ ਸੀ, ਹੜ੍ਹ ਪੀੜਤ ਲੋਕਾਂ ਨੂੰ ਅੱਜ 50 ਲੱਖ ਦੀ ਜਿਹੜੀ ਗ੍ਰਾਂਟ ਰਾਸ਼ੀ ਜਿਹੜੀ ਆਪਦਾ ਘੜੀ ਦੇ ਵਿੱਚ ਜਿਹੜੇ ਪੀੜਤ ਸੀ ਉਹ ਲੋਕਾਂ ਨੂੰ ਅੱਜ ਉਹਨਾਂ ਨੂੰ ਰਾਹਤ ਸਮੱਗਰੀ ਦੇ ਨਾਲ ਜਿਹੜੀ ਦਿੱਤੀ ਸੀ, ਇਸ ਦੇ ਨਾਲ ਅੱਜ ਉਹਨਾਂ ਨੂੰ 50 ਲੱਖ ਰੁਪਇਆ ਦਿੱਤਾ ਗਿਆ। ਤੇ ਗੱਲਬਾਤ ਕਰਦੇ ਹਾਂ ਕਿ ਬਹੁਤ ਵੱਡੀ ਮਿਸਾਲ ਹੈ ਪੰਜਾਬ ਦੀ ਇਸ ਜਾਮਾ ਮਸਜਿਦ ਤੋਂ। ਅਸਲਾਮ, ਕੈਸੇ ਦੇਖਦੇ ਹੋ ਵੀ ਬਹੁਤ ਵੱਡੀ ਇੱਕ ਮਿਸਾਲ ਹੈ। ਪਹਿਲਾਂ ਵੱਡੇ ਮੌਲਾਨਾ ਸਾਹਿਬ ਨੇ ਇੱਕ ਵੱਡੀ ਮਿਸਾਲ ਪੈਦਾ ਕੀਤੀ, Ludhiana ਹੀ ਨਹੀਂ ਪੂਰੇ ਪੰਜਾਬ ਦੇ ਆਪਸੀ ਭਾਈਚਾਰਾ ਦੀ। ਉਸ ਤੋਂ ਬਾਅਦ ਤੁਸੀਂ ਖੁਦ ਔਰ ਤਮਾਮ ਤੁਹਾਡੀ ਜਿਹੜੇ ਤਮਾਮ ਮੁਸਲਿਮ ਭਾਈਚਾਰੇ ਨੇ ਲਗਾਤਾਰ ਕਾਫੀ ਦਿਨਾਂ ਤੁਸੀਂ ਗੁਰਦਾਸਪੁਰ, ਡੇਰਾ ਬਾਬਾ ਨਾਨਕ, ਫਿਰੋਜ਼ਪੁਰ, ਫਾਜ਼ਿਲਕਾ ਦੇ ਅਲੱਗ-ਅਲੱਗ ਹਿੱਸਿਆਂ 'ਚ ਜਾ ਰਹੇ ਹੋ। ਤਾਂ 50 ਲੱਖ ਰੁਪਏ ਤੁਸੀਂ ਸਰਕਾਰ ਤੋਂ ਪਹਿਲਾਂ ਹੀ, ਪੰਜਾਬ ਦੀ ਔਰ ਕੇਂਦਰ ਸਰਕਾਰ ਤੋਂ ਪਹਿਲਾਂ ਹੀ ਅੱਜ ਹੜ੍ਹ ਪੀੜਤਾਂ ਲੋਕਾਂ ਨੂੰ ਦਿੱਤਾ, ਇੱਕ ਵੱਡੀ ਮਿਸਾਲ ਆ। ਤਾਂ ਸੈਲੂਟ ਤੁਹਾਡੀ ਪੂਰੀ ਟੀਮ ਨੂੰ।
ਬਹੁਤ ਧੰਨਵਾਦ, ਬਹੁਤ ਧੰਨਵਾਦ ਜੀ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਦੇਖੋ, ਪੰਜਾਬੀਅਤ ਜਿਹੜੀ ਹੈ ਉਹ ਆਪਾਂ ਭਾਵੇਂ ਮੁਸਲਮਾਨ ਆ, ਹਿੰਦੂ ਭਰਾ ਵਾਂ, ਸਿੱਖ ਹਾਂ, ਜੋ ਵੀ ਹਾਂ, ਉਹ ਸਾਡੇ ਸਾਰਿਆਂ ਦੇ ਦਿਲਾਂ 'ਚ ਬਸੀ ਹੋਈ ਹੈ, ਰਚੀ ਹੋਈ ਹੈ। ਔਰ ਪੰਜਾਬ ਜਿਹੜਾ ਹੈ ਪਹਿਲੇ ਦਿਨ ਤੋਂ ਸਰਵ ਧਰਮਾਂ ਦਾ ਗੁਲਦਸਤਾ ਰਿਹਾ ਹੈ। ਇਸ ਧਰਤੀ ਤੇ ਕੰਡੇ ਬੀਜਣ ਦੀ ਕੋਈ ਗੁੰਜਾਇਸ਼ ਨਹੀਂ ਹੈ। ਇੱਥੋਂ ਹਮੇਸ਼ਾ ਮਿੱਠੀ ਮਿੱਠੀ ਕਣਕ ਹੀ ਜਿਹੜੀ ਹੈ ਉਹ ਬੀਜੀ ਜਾਂਦੀ ਹੈ। ਇਹ ਜਦੋਂ ਆਪਦਾ ਆਈ ਤੇ ਉਹਨਾਂ ਦਿਨਾਂ 'ਚ 12 ਰਬੀਉਲ ਅਵਲ ਦਾ ਦਿਨ ਚੱਲ ਰਿਹਾ ਸੀ, ਯਾਨੀ ਹਜ਼ਰਤ ਮੁਹੰਮਦ ਸਾਹਿਬ ਦੀ ਆਮਦ ਦਾ ਦਿਨ ਸੀਗਾ ਔਰ ਉਸੇ ਤਰੀਕ ਨੂੰ ਹਜ਼ਰਤ ਮੁਹੰਮਦ ਸਾਹਿਬ ਇਸ ਦੁਨੀਆ ਤੋਂ ਤਸ਼ਰੀਫ ਵੀ ਲੈ ਗਏ। ਤੇ ਅਸੀਂ ਉਸ ਵੇਲੇ ਮਹਿਸੂਸ ਕੀਤਾ ਕਿ ਉਹਨਾਂ ਦਿਨਾਂ 'ਚ ਜਿਹੜਾ ਪੈਸਾ ਖਰਚਣਾ ਹੈ, ਜਿਹੜੇ ਵੱਡੇ ਵੱਡੇ ਪ੍ਰੋਗਰਾਮ ਕਰਨੇ ਹੈ, ਤੇ ਜਦ ਸਾਡਾ ਗੁਆਂਢੀ ਦੁਖੀ ਹੈ, ਸਾਡੇ ਗੁਆਂਢੀ ਦੇ ਘਰ 'ਚ ਪਾਣੀ ਆਇਆ ਹੋਇਆ ਹੈ, ਤੇ ਅਸੀਂ ਕਿਸ ਤਰ੍ਹਾਂ ਇੱਕ ਖੁਸ਼ੀ ਨੂੰ ਸੈਲੀਬ੍ਰੇਟ ਕਰੀਏ? ਤੇ ਅਸੀਂ ਇਸ ਨੂੰ ਮਹਿਸੂਸ ਕੀਤਾ ਤੇ ਜਾਮਾ ਮਸਜਿਦ Ludhiana ਤੋਂ ਐਲਾਨ ਕੀਤਾ ਕਿ ਅਸੀਂ ਇਸ ਨੂੰ ਮਨਾਉਣ ਦੀ ਬਜਾਏ ਉਹ ਸਾਰੀ ਰਕਮ ਜਿਹੜੀ ਹੈ ਪੰਜਾਬ ਦੇ ਹੜ੍ਹ ਦੇ ਨਾਲ ਜਿਹੜਾ ਲੋਕ ਮੁਕਾਬਲਾ ਕਰ ਰਹੇ ਉੱਧਰ ਖਰਚੀਏ। ਫਿਰ ਉਸ ਤੋਂ ਬਾਅਦ ਕਿਉਂਕਿ ਇਤਿਹਾਸਿਕ ਜਾਮਾ ਮਸਜਿਦ ਹੈ, ਭਾਰਤ 'ਚ ਇਸ ਮਸਜਿਦ ਦਾ ਬੜਾ ਪੁਰਾਣੇ ਸਮੇਂ ਤੋਂ ਇੱਕ ਅਲੱਗ ਤੋਂ ਮੁਕਾਮ ਰਿਹਾ ਹੈ। ਜੰਗ ਆਜ਼ਾਦੀ 'ਚ ਇੱਥੋਂ ਬੜੇ ਫਤਵੇ ਦਿੱਤੇ ਗਏ ਔਰ ਬੜਾ ਕਿਰਦਾਰ ਅਦਾ ਕੀਤਾ ਗਿਆ। ਤੇ ਅਸੀਂ ਫਿਰ ਇੱਕ ਐਲਾਨ ਕੀਤਾ ਭਾਰਤ ਦੇ ਮੁਸਲਮਾਨਾਂ ਨੂੰ ਕਿ ਪੰਜਾਬੀਆਂ ਨੇ ਹਮੇਸ਼ਾ ਤੁਹਾਡਾ ਸਾਥ ਦਿੱਤਾ ਹੈ। ਤੁਸੀਂ ਜਦ ਕਦੀ ਸਾਨੂੰ ਬੁਲਾਇਆ, ਕਦੀ ਕੇਰਲਾ 'ਚ ਹੜ੍ਹ ਆਇਆ ਅਸੀਂ ਪਹੁੰਚ ਗਏ, ਉੱਤਰਾਖੰਡ 'ਚ ਹੜ੍ਹ ਆਇਆ ਅਸੀਂ ਪਹੁੰਚ ਗਏ, ਤੁਸੀਂ NRC 'ਤੇ ਸਾਨੂੰ ਬੁਲਾਇਆ ਅਸੀਂ ਤੁਹਾਡੇ ਕੋਲ ਲੰਗਰ ਲੈ ਕੇ ਪਹੁੰਚ ਗਏ, ਤੁਸੀਂ ਦੁੱਖ ਤਕਲੀਫ 'ਚ ਸਾਨੂੰ PGI ਸੱਦਿਆ ਅਸੀਂ ਉੱਥੇ ਲੰਗਰ ਲੈ ਕੇ ਪਹੁੰਚ ਗਏ। ਕਿ ਵੀ ਅੱਜ ਅਸੀਂ ਪਾਣੀਆਂ ਦਾ ਮੁਕਾਬਲਾ ਕਰਦੇ ਪਏ ਹਾਂ ਕਿ ਤੁਸੀਂ ਸਾਡੇ ਨਾਲ ਨਹੀਂ ਆਉਣਾ। ਤੇ ਮੈਨੂੰ ਖੁਸ਼ੀ ਹੈ ਕਿ ਇੱਦਾਂ ਦੇ ਜਿੰਨੇ ਵੀ ਵੱਡੇ ਵੱਡੇ ਮੌਲਵੀ ਆਪਣੇ ਆਪਣੇ ਇਲਾਕੇ 'ਚ ਸੀਗੇ ਤੇ ਉਹਨਾਂ ਨੇ ਇਸ ਐਲਾਨ ਨੂੰ ਸਮਝਿਆ ਤੇ ਪੂਰੇ ਜਿਹੜੇ ਸਾਡੇ ਨੇੜੇ ਦੇ ਸੂਬੇ ਹੈ, ਖਾਸ ਕਰ ਰਾਜਸਥਾਨ, ਉੱਤਰ ਪ੍ਰਦੇਸ਼, ਹਰਿਆਣਾ ਤੇ ਉੱਤਰਾਖੰਡ ਔਰ ਹਿਮਾਚਲ, ਇਹਨਾਂ ਸਾਰੀਆਂ ਮਸਜਿਦਾਂ 'ਚ ਐਲਾਨ ਕੀਤਾ ਗਿਆ ਕਿ ਅਸੀਂ ਪੰਜਾਬ ਦੇ ਵੱਲ ਜਾਣਾ ਹੈ, ਮੁਹੱਬਤ ਦਾ ਸੁਨੇਹਾ ਦੇਣਾ ਹੈ। ਔਰ ਉਹਦਾ ਸਬੂਤ ਤੁਸੀਂ ਦੇ ਸਕਦੇ ਹੋ ਕਿ ਇਸ ਵੇਲੇ ਹਾਈਵੇ ਤੇ ਹਰ ਤੀਜੀ ਚੌਥੀ ਗੱਡੀ ਜਿਹੜੀ ਹੈ ਉਹ ਮੁਸਲਿਮ ਭਾਈਚਾਰੇ ਦੀ ਆਪਣੇ ਸਿੱਖ ਔਰ ਹਿੰਦੂ ਭਰਾਵਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨ ਦੇ ਲਈ ਮੌਜੂਦ ਹੈ। ਤੇ ਅਸੀਂ ਜਦ ਇਹ ਸਾਰਾ ਸਰਵੇ ਕੀਤਾ ਅਸੀਂ ਗਏ ਅਲੱਗ-ਅਲੱਗ ਜਗ੍ਹਾ ਹੜ੍ਹ ਪੀੜਤਾਂ ਤੋਂ ਤੇ ਇਹ ਦੇਖ ਕੇ ਬੜਾ ਦੁੱਖ ਹੋਇਆ ਕਿ ਬਹੁਤ ਸਾਰੇ ਘਰ ਤਾਂ ਜ਼ਮੀਨ ਤੋਂ ਹੀ ਖਤਮ ਹੋ ਗਏ ਤੇ ਬਹੁਤ ਸਾਰੇ ਘਰਾਂ ਦੀ ਦੀਵਾਰਾਂ ਗਿਰ ਗਈਆਂ। ਅੱਛਾ, ਇਹ ਸਾਰੇ ਉਹ ਘਰ ਸੀਗੇ ਜਿਹੜੇ ਕਿ ਪਹਿਲਾਂ ਤੋਂ ਹੀ ਗਰੀਬੀ ਰੇਖਾ ਦੇ ਅੰਦਰ ਜੀਵਨ ਬਤੀਤ, ਕਿਉਂਕਿ ਗਰੀਬ ਬੰਦਾ ਹੀ ਨਦੀ ਨਾਲਿਆਂ ਕੋਲ ਜਗ੍ਹਾ ਲੈਂਦਾ, ਉੱਥੇ ਸਸਤੀ ਹੁੰਦੀ ਹੈ। ਤੇ ਇਹਨਾਂ ਨੂੰ ਅਸੀਂ ਜਦ ਦੇਖਿਆ ਵੀ ਇਹ ਤਾਂ ਟੈਂਟਾਂ 'ਚ ਰਹਿ ਰਹੇ ਹੁਣ, ਤੇ ਅਸੀਂ ਫਿਰ ਆਪਸ 'ਚ ਸਲਾਹ ਕੀਤੀ ਕਿ ਵੀ ਕੁਝ ਐਸਾ ਕਰੀਏ ਕਿ ਇਹਨਾਂ ਨੂੰ ਘੱਟੋ ਘੱਟ ਵਿਆਜ ਤੇ ਪੈਸੇ ਲੈ ਕੇ ਸ਼ੈੱਡ ਨਾ ਪਾਉਣਾ ਪਵੇ, ਕਿਉਂਕਿ ਗਰੀਬ ਬੰਦਾ ਜਦ ਵਿਆਜ ਤੇ ਪੈਸੇ ਲੈਂਦਾ, ਉਹ ਫਸ ਜਾਂਦਾ ਹੈ। ਤੇ ਫਿਰ ਅਸੀਂ ਸਾਰੀ ਸਲਾਹ ਕੀਤੀ, ਕਿਉਂਕਿ ਅਲੱਗ-ਅਲੱਗ ਜਗ੍ਹਾ ਤੋਂ ਮੁਸਲਮਾਨ ਆ ਰਹੇ ਸੀ, ਉਹਨਾਂ ਨੇ ਸਾਨੂੰ ਕਿਹਾ ਵੀ ਅਹਿਰਾਰ ਫਾਊਂਡੇਸ਼ਨ ਦੀ ਮਦਦ ਕਰਨੀ ਹੈ। ਅਸੀਂ ਕਿਹਾ ਜਦ ਤੁਸੀਂ ਸਾਡੀ ਮਦਦ ਕਰਨੀ ਹੈ ਤੇ ਫਿਰ 5 ਦਿਨ ਦੇ ਵਿੱਚ ਹੀ ਇਸ ਮਦਦ ਨੂੰ ਜਿਨ੍ਹਾਂ ਦੇ ਲਈ ਦਿੱਤੀ ਗਈ ਉੱਥੇ ਪਹੁੰਚਾਈਏ, ਕਿਉਂਕਿ ਕੋਈ ਵੀ ਅਗਰ ਅੱਜ ਦੀ ਡੇਟ 'ਚ ਕੋਈ ਤਨਜ਼ੀਮਾਂ ਨੇ, ਕੋਈ NGOs ਨੇ, ਉਹ ਐਲਾਨ ਤਾਂ ਕਰਦੇ ਆ ਕਿ ਮਦਦ ਦਿਓ, ਲੇਕਿਨ ਜਦ ਆ ਜਾਂਦੀ ਹੈ ਫਿਰ 6-6 ਮਹੀਨੇ ਕੀ ਵੀ ਉਹ ਫਿਰ ਸ਼ਰਤਾਂ ਲਾਉਣ ਲੱਗ ਪੈਂਦੇ ਆ ਕਿ ਘਰ ਕਿਹਦਾ ਸੀਗਾ, ਰਜਿਸਟਰੀ ਕਿਹਦੇ ਨਾਮ ਹੈ, ਆਧਾਰ ਕਾਰਡ ਕਿੱਥੇ ਹੈ, ਰਾਸ਼ਨ ਕਾਰਡ ਕਿੱਥੇ ਹੈ। ਅਸੀਂ ਸਾਰੀਆਂ ਸ਼ਰਤਾਂ ਨਕਾਰ ਕੇ ਫਿਜ਼ੀਕਲ ਵੈਰੀਫਿਕੇਸ਼ਨ ਤੇ ਆਏ। ਤਿੰਨ ਬੰਦਿਆਂ ਦੀ ਟੀਮ ਬਣਾਈ, ਮੁਸਤਕੀਮ ਬਾਈ ਹੈ, ਇੱਕ ਮਾਈਕਲ ਸਿੰਘ ਹੈ, ਇੱਕ ਸਾਡਾ ਸੰਨੀ ਵੀਰਾ ਹੈ ਹਿੰਦੂ ਪਰਿਵਾਰ ਤੋਂ, ਸੋਨੂ ਵੀਰਾ। ਤੇ ਅਸੀਂ ਇਹਨਾਂ ਤਿੰਨਾਂ ਦੀ ਇੱਕ ਟੀਮ ਬਣਾਈ। ਇਹਨਾਂ ਨੂੰ ਕਿਹਾ ਜਿੱਥੇ ਜਿੱਥੇ ਮੈਂ ਹੋ ਕੇ ਆਇਆ ਉੱਥੇ ਜਾਓ, ਉਹਨਾਂ ਪਰਿਵਾਰਾਂ ਨੂੰ ਦੇਖੋ, ਧਰਮ ਦੀ ਐਨਕ ਲਾ ਕੇ ਦੇਖਣਾ ਕਿ ਇਹ ਨਹੀਂ ਵੀ ਅਸੀਂ ਮੁਸਲਮਾਨ ਹਾਂ, ਹਿੰਦੂ ਹਾਂ, ਸਿੱਖ ਹਾਂ, ਵੀ ਉਹਨੂੰ ਹੀ ਜਿਹਦਾ ਜ਼ਿਆਦਾ ਨੁਕਸਾਨ ਹੋਇਆ ਫਿਲਹਾਲ ਅਸੀਂ ਅਗਰ ਉਹਨੂੰ ਕੁਛ ਦੇ ਸਕਦੇ ਹਾਂ ਤਾਂ ਉਹਨੂੰ ਜ਼ਿਆਦਾ ਦਿਓ, ਜਿਹਦਾ ਘੱਟ ਹੋਇਆ ਤਾਂ ਉਹਨੂੰ ਥੋੜ੍ਹੇ ਘੱਟ ਦੇ ਦਿਓ, ਤਾਂ ਕਿ ਉਹ ਆਪਣੀ ਜ਼ਿੰਦਗੀ ਲੀਹ 'ਤੇ ਲੈ ਆਵੇ। ਤੇ ਅੱਜ ਅਸੀਂ 37 ਪਰਿਵਾਰ ਐਸੇ ਲੱਭ ਲਏ ਜਿਹਦੇ 'ਚ ਸਰਵ ਧਰਮਾਂ ਦੇ ਲੋਕ ਨੇ, ਕਿ ਜਿਨ੍ਹਾਂ ਨੂੰ ਅਸੀਂ 50 ਲੱਖ ਰੁਪਇਆ ਜਾਮਾ ਮਸਜਿਦ Ludhiana ਵੱਲੋਂ ਅੱਜ ਰਿਲੀਜ਼ ਕਰ ਦਿੱਤਾ ਜੀ।
ਕਿੱਦਾਂ ਦੇਖਦੇ ਹੋ? ਬੜੇ ਬੜੇ ਮੌਲਾਨਾ ਸਾਹਿਬ ਨੇ ਇੱਕ ਵੱਡੀ, ਮੈਂ ਪਹਿਲੇ ਕਿ ਆਪਸੀ ਭਾਈਚਾਰੇ ਸਾਂਝ ਕੀਤੀ ਸੀ, ਵੱਡੀ ਮਿਸਾਲ ਵੀ ਦਿੱਤਾ ਸੀ ਅੱਜ ਬਿਲਕੁਲ।
ਅੱਜ ਉਹਨਾਂ ਦੀ ਚੌਥੀ ਬਰਸੀ ਹੈ। ਇਹ ਕੰਮ ਉਹਨਾਂ ਨੇ ਸ਼ੁਰੂ ਕੀਤਾ ਸੀ 2019 'ਚ, ਜਦੋਂ ਹੜ੍ਹ ਆਇਆ, ਖਾਲਸਾ ਏਡ ਨੂੰ ਬੁਲਾਇਆ, ਜਦੋਂ ਸਾਡੇ ਪ੍ਰਧਾਨ ਚਾਚੂ ਸਰਦਾਰ ਪ੍ਰਿਤਪਾਲ ਸਿੰਘ ਜੀ ਉਹਨਾਂ ਨੇ ਮੱਝਾਂ ਡੋਨੇਟ ਕਰਨੀਆਂ ਸ਼ੁਰੂ ਕੀਤੀਆਂ ਤੇ ਅੱਬੂ ਜੀ ਨੇ ਪ੍ਰਧਾਨ ਚਾਚੂ ਨੂੰ ਕਿਹਾ ਕਿ ਵੀ ਤੁਸੀਂ ਵੀ ਆਓ, ਅਸੀਂ ਵੀ ਇਹਦੇ 'ਚ ਹਿੱਸਾ ਲੈਣਾ ਚਾਹੁੰਦੇ ਹਾਂ। ਤੇ ਇਸੀ ਮਸਜਿਦ ਦੇ ਵਿੱਚ ਉਹਦੇ 'ਚ ਡੋਨੇਸ਼ਨ ਦਾ ਐਲਾਨ ਕੀਤਾ ਗਿਆ ਔਰ ਇਸੀ ਤਰ੍ਹਾਂ ਚੈੱਕ ਜਿਹੜਾ ਉਹ ਦਿੱਤਾ ਗਿਆ ਸੀਗਾ। ਤੇ ਅੱਜ ਦੇ ਦਿਨ ਉਹ ਕਿਉਂਕਿ ਸਾਡੇ ਤੋਂ ਵਿਛੜੇ ਤੇ ਅਸੀਂ ਉਹਨਾਂ ਦੇ ਯਾਦ ਦੇ ਵਿੱਚ ਇਹ 50 ਲੱਖ ਰੁਪਏ ਜਿਹੜਾ ਉਹ ਜਾਰੀ ਕਰ ਦਿੱਤਾ।
ਇਸ ਤੋਂ ਬਾਅਦ ਹੁਣ ਕੀ ਖਿਆਲ ਦੋਗੇ ਹੁਣ ਗਰਾਊਂਡ
ਅਸੀਂ ਹੁਣ ਗਰਾਊਂਡ ਰਿਪੋਰਟ ਤੇ ਕਰਨਾ ਚਾਹੁੰਦੇ ਹਾਂ ਕਿ ਪਾਣੀ ਤਾਂ ਉਤਰ ਰਿਹਾ, ਲੇਕਿਨ ਅਸੀਂ ਲਗਾਤਾਰ ਰੋਜ਼ ਰਾਸ਼ਨ ਦੀਆਂ ਗੱਡੀਆਂ ਉਹਨਾਂ ਏਰੀਆ 'ਚ ਭੇਜ ਰਹੇ ਹਾਂ। ਪਾਣੀ ਜੇਕਰ ਉਤਰੇਗਾ ਤੇ ਅਸੀਂ ਪੰਚਾਇਤਾਂ ਨਾਲ ਮਿਲ ਕੇ ਜਿਹੜੇ ਗਰੀਬ ਜ਼ਿਮੀਂਦਾਰ ਹੈ ਉਹਨਾਂ ਨੂੰ ਬੀਜ ਦੇਣ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਤੱਕ ਡੀਜ਼ਲ ਦੇ ਪੈਸੇ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ, ਤਾਂ ਕਿ ਇੱਕ ਵਾਰੀ ਫਿਰ ਮੋਢੇ ਨਾਲ ਮੋਢਾ ਲਾ ਕੇ ਜ਼ਿੰਦਗੀ ਨੂੰ। ਮੈਡੀਕਲ ਦੇ ਵਿੱਚ ਅਸੀਂ ਹੁਣ ਤੱਕ ਤਕਰੀਬਨ 10 ਲੱਖ ਰੁਪਏ ਦੀਆਂ ਦਵਾਈਆਂ ਹੜ੍ਹ ਪੀੜਤਾਂ ਦੇ ਇਲਾਕੇ 'ਚ ਭੇਜ ਚੁੱਕੇ ਹਾਂ। ਸਾਡੀਆਂ ਟੀਮਾਂ ਜਿਹੜੀਆਂ ਇਸ ਵਕਤ ਸਾਡੇ ਹਿੰਦੂ ਸਿੱਖ ਭਰਾ ਡਾਕਟਰਾਂ ਦੇ ਨਾਲ ਮਿਲ ਕੇ ਲਗਾਤਾਰ ਕੰਮ ਕਰ ਰਹੀਆਂ, ਖਾਸ ਕਰ ਰਹਿਰਾਸ ਸੁਸਾਇਟੀ ਜਿਹੜੀ ਹੈ, ਜਿਹਦੇ 'ਚ ਗੁਰਸਾਹਿਬ ਸਿੰਘ ਹੈ, ਸਰਦਾਰ ਪਰਮ ਸਿੰਘ ਹੈ, ਪਰਮਪਾਲ ਸਿੰਘ ਹੈ ਔਰ ਸਾਡਾ ਸ਼ਹਿਰ ਦਾ ਮਾਨ ਜਸਦੇਵ ਸੇਖੋਂ ਉਹ ਹੈ, ਉਹਨਾਂ ਨਾਲ ਮਿਲ ਕੇ ਲਗਾਤਾਰ ਅਸੀਂ ਇਹ ਕੰਮ ਕਰਦੇ ਪਏ। ਔਰ ਅਸੀਂ ਸਾਰੇ ਭਰਾ ਜਿਹੜੇ ਹਾਂ, ਚਾਹੇ ਅਲੱਗ-ਅਲੱਗ ਧਰਮਾਂ ਦੇ ਹਾਂ, ਲੇਕਿਨ ਹਮੇਸ਼ਾ ਅਸੀਂ ਇਹ ਕੋਸ਼ਿਸ਼ ਕੀਤੀ ਹੈ ਕਿ ਬਤੌਰ ਪੰਜਾਬੀ ਅਸੀਂ ਪੰਜਾਬ ਦੀ ਇਨਸਾਨੀਅਤ ਦੀ ਸੇਵਾ ਜਿਹੜੀ ਹੈ ਉਹ ਸਭ ਤੋਂ ਪਹਿਲਾਂ ਕਰਨੀ ਚਾਹੀਦੀ।
ਸੋ ਇੱਕ ਵੱਡੀ ਮਿਸਾਲ ਹੈ ਪੰਜਾਬ Ludhiana ਹੀ ਪੂਰੇ ਪੰਜਾਬ ਦੀ, ਜਿੱਥੇ ਮੁਸਲਿਮ ਭਾਈਚਾਰੇ ਨਹੀਂ, ਪੂਰੇ ਮੌਲਾਨਾ ਪੰਜਾਬ ਦੇ ਮੌਲਾਨਾ ਹਬੀਬ ਉਰ ਰਹਿਮਾਨ ਸਾਨੀ ਦੇ ਤਮਾਮ ਅੱਜ ਉਹਨਾਂ ਤਕਰੀਬਨ 32 ਪਰਿਵਾਰਾਂ ਨੂੰ ਤਕਰੀਬਨ 50 ਲੱਖ ਦੀ ਜਿਹੜੀ ਇਹ ਰਾਸ਼ੀ ਦਿੱਤੀ ਹੈ ਉਹਨਾਂ ਹੜ੍ਹ ਪੀੜਤ ਲੋਕਾਂ ਨੂੰ। ਕਿਤੇ ਨਾ ਕਿਤੇ ਵੱਡੀ ਮਿਸਾਲ ਹੈ। ਇਸ ਦੇ ਵਿੱਚ ਖਾਸ ਲਫ਼ਜ਼ਾਂ ਦੇ ਵਿੱਚ ਇਹ ਪੰਜਾਬ ਦੀ ਇੱਕ ਮਿਸਾਲ ਹੈ ਉਹ ਲੋਕਾਂ ਵਾਸਤੇ ਜਿਹੜੇ ਹਜੇ ਵੀ ਫਿਰਕਾ ਪ੍ਰਸਤੀ ਪੈਂਦੇ, ਲੇਕਿਨ ਇਸ ਵਿੱਚ ਜਾਮਾ ਮਸਜਿਦ Ludhiana ਦੇ ਮੌਲਾਨਾ ਸਾਹਿਬ ਦੁਆਰਾ ਜਿਹੜਾ ਇੱਕ ਵੱਡਾ ਪੈਗਾਮ ਦਿੱਤਾ ਗਿਆ ਆਪਸੀ ਭਾਈਚਾਰਕ ਸਾਂਝ ਦਾ, ਖਾਸ ਕਰਕੇ ਇਸ ਆਪਦਾ ਦੀ ਘੜੀ ਦੇ ਵਿੱਚ ਉਹਨਾਂ 32 ਪਰਿਵਾਰਾਂ ਨੂੰ, ਅਲੱਗ-ਅਲੱਗ ਧਰਮਾਂ ਦੇ ਜਿਹੜੇ ਲੋਕ ਸੀ, ਉਹਨਾਂ ਨੂੰ ਅੱਜ ਉਸ ਪਰਿਵਾਰਾਂ ਨੂੰ ਅੱਜ 50 ਲੱਖ ਦੀ ਤਕਰੀਬਨ ਗ੍ਰਾਂਟ ਰਾਸ਼ੀ ਦਿੱਤੀ ਗਈ ਤਾਂ ਕਿ ਉਹ ਆਉਣ ਵਾਲੇ ਸਮੇਂ 'ਚ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਤੇ ਆਪਣੇ ਮਕਾਨ ਨੂੰ ਥੋੜ੍ਹੀ ਬਹੁਤੀ ਜਿਹੜੀ ਉਸਾਰੀ ਹੁੰਦੀ ਕਰਕੇ ਆਪਣਾ ਜੀਵਨ ਉਹ ਦੁਬਾਰਾ ਸ਼ੁਰੂ ਕਰ ਸਕਣ। ਤੇ ਵੱਡੀ ਮਿਸਾਲ ਹੈ ਪੰਜਾਬ ਦੇ Shahi Imam ਰਹਿਮਾਨੀ ਦੀ। ਤਾਂ ਤਮਾਮ ਉਹ ਲੋਕਾਂ ਵਾਸਤੇ ਇੱਕ ਇਹ ਮਿਸਾਲ ਹੈ ਵੀ ਆਪ ਪੰਜਾਬ ਹੀ ਇੱਕ ਇੱਦਾਂ ਦਾ ਜਿਹੜਾ ਰਾਜ ਹੈਗਾ ਜਿਹਦੇ ਵਿੱਚ ਸਭ ਧਰਮ ਮਿਲ ਕੇ ਹਮੇਸ਼ਾ ਇਸ ਆਪਦਾ ਦੀ ਘੜੀ ਵਿੱਚ ਇੱਕ ਪਰਿਵਾਰ ਵਾਂਗੂ ਰਹਿੰਦੇ ਆ।
मैं मोहम्मद रिजवान सर गाज़ियाबाद से। हम लोग राहत सामग्री लेकर के पंजाब के लिए आए थे, गांव कलछीना गाज़ियाबाद से। और उसमें जो हम लेकर के आए सामान तकरीबन 9 टन सामान था और वहाँ 500 के करीब किट थी। वो हमने जो बाढ़ से पीड़ित हुए हैं उन लोगों में वो तकसीम करने का कार्य किया है। और मैं कहता हूँ कि इस टाइम पर जबकि एक आपदा आई है तो हम पूरा भारत एक परिवार हैं और हम मानवता के लिए काम कर रहे हैं और इंसानियत के लिए हमें काम करना चाहिए। भारत का हर बासी, हर रहने वाला और हर जो है बाशिंदा वो इस वक्त में इस बाढ़ से पीड़ित है और सबके दिल दुखी हैं। अगर कोई हमारा Punjab या पंजाबी या सिख भाई बाढ़ से पीड़ित हुआ है तो हम सब के दिल उसके लिए धड़कते हैं और यही हमारा मज़हब सिखाता है कि मानवता के लिए, ह्यूमैनिटी के लिए और इंसानियत के लिए काम किया जाए। तो मैं Shahi Imam Punjab के पास में आज हम आए हुए थे, इनसे मुलाकात हुई। इन्होंने माशाल्लाह 50 लाख का चेक जो है वो बाढ़ से पीड़ित लोगों को दिया है। अल्लाह इन सब मेहनतों को कबूल फरमाए और आपसी भाईचारे को अल्लाह ताला हमेशा के लिए बाकी रखे। Thank you, धन्यवाद। आज।
ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera TV, Ludhiana.